ਮੈਂ ਕਾਂਗਰਸੀ ਹਾਂ, ਮੈਂ ਆਪਣੀ ਕਾਂਗਰਸ ਪਾਰਟੀ ਬਾਰੇ ਸੋਚਣਾ, ਉਹ ਬਾਹਰੋਂ ਮਾਈਗ੍ਰੇਟ ਕੀਤੇ ਨੇ, ਉਹਨਾਂ ਨੇ ਉਸ ਤਰੀਕੇ ਨਾਲ ਸੋਚਣਾ। ਜਦ ਜਿਹੜੇ ਬੰਦੇ ਨੂੰ ਪਤਾ ਹੀ ਕੁਛ ਨਹੀਂ, ਉਹਦਾ ਮੈਂ ਕੀ ਜਵਾਬ ਤੁਹਾਨੂੰ ਦੇਵਾਂ? ਖਹਿਰਾ ਤੇ ਜਾਂ ਸਿੱਧੂ ਆਪਸ ਵਿੱਚ ਗੱਲ ਕਰਦੇ ਹੋਣੇ, ਮੇਰੇ ਉਹਨਾਂ ਨਾਲ ਕੋਈ ਇਹੋ ਜਿਹੀ ਗੱਲ ਤੇ ਗੱਲ ਨਹੀਂ ਹੋਈ। ਟੌਪਿਕ
ਨਵਜੋਤ ਸਿੱਧੂ ਦਾ ਬੇਬਾਕ ਭਾਸ਼ਣ ਸ਼ਾਇਦ ਹੁਣ ਕਾਂਗਰਸੀ ਮੰਤਰੀਆਂ ਨੂੰ ਹਜਮ ਨਹੀਂ ਆ ਰਿਹਾ। ਇਸੇ ਲਈ ਹੁਣ ਕਾਂਗਰਸੀ ਮੰਤਰੀ ਆਪਣੀ ਹੀ ਪਾਰਟੀ ਦੇ ਦਿੱਗਜ ਲੀਡਰ ਨਵਜੋਤ ਸਿੱਧੂ ਨੂੰ ਘੇਰਨ ਦੀ ਰਣਨੀਤੀ ਤਿਆਰ ਕਰ ਰਹੇ ਨੇ। ਜੀ ਹਾਂ, ਗੱਲਾਂ ਹੀ ਗੱਲਾਂ 'ਚ ਕੁਝ ਅਜਿਹਾ ਆਖ ਗਏ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ। ਸੁਖਜਿੰਦਰ ਰੰਧਾਵਾ ਨੇ ਨਵਜੋਤ ਸਿੱਧੂ ਤੇ ਵਾਰ ਕਰਦਿਆਂ ਕਿਹਾ ਕਿ ਬਾਗੀ ਲੀਡਰ ਨਵਜੋਤ ਸਿੰਘ ਸਿੱਧੂ ਮਾਈਗ੍ਰੇਟ ਕਰਕੇ ਲਿਆਂਦੇ ਗਏ ਨੇ, ਉਹ ਕਾਂਗਰਸੀ ਨਹੀਂ, ਇਸੇ ਲਈ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ।
ਦੇ ਧਰਨੇ ਜਿਹੜੇ ਨੇ, ਉਹਨਾਂ ਨੂੰ ਮੈਂ ਕਹੂੰਗਾ ਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਸਵਾਲ ਹੈ। ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਜੇ ਇਹ ਲਾਗੂ ਰਹੇ ਤੇ ਪੰਜਾਬ ਦੀ ਕਿਸਾਨੀ ਜਿਹੜੀ ਇੱਕਦਮ ਖਤਮ ਹੋ ਜਾਏਗੀ। MSP ਜਦੋਂ ਚਲੀ ਗਈ, ਜੇ ਉਹਨੂੰ APMC ਕਹਿੰਦੇ ਆ, ਮਾਰਕੀਟਿੰਗ ਬੋਰਡ ਜਿਹਨੂੰ ਕਹਿੰਦੇ ਜਾਂ ਮਾਰਕੀਟਿੰਗ ਮੰਡੀਕਰਨ ਜਿਹਨੂੰ ਕਹਿ ਦਿੰਦੇ ਆ, ਜੇ ਉਹੀ ਚੀਜ਼ ਨਹੀਂ ਰਹਿੰਦੀ, ਦੋ ਸਟੇਟਾਂ ਦੇ ਵਿੱਚ ਮੰਡੀਕਰਨ, ਇੱਕ ਪੰਜਾਬ ਔਰ ਇੱਕ ਹਰਿਆਣਾ। ਸਾਡੀ ਪੰਜਾਬ ਦੀ ਪਰ ਕੈਪੀਟਾ ਇਨਕਮ ਜਿਹੜੀ ਆ ਉਹ 23,177 ਰੁਪਏ ਹੈ ਤੇ ਇਹਨਾਂ ਦੀ ਹਰਿਆਣੇ ਵਾਲਿਆਂ ਦੀ 18,700। ਤੇ ਜਿੱਥੇ APMC ਉਹਨਾਂ ਨੇ ਲਾਗੂ ਕਰ ਦਿੱਤੀ ਸੀ 2006 'ਚ ਨਿਤੀਸ਼ ਕੁਮਾਰ ਨੇ, ਉੱਥੇ 7168 ਰੁਪਏ ਆ ਤੇ ਯੂਪੀ ਦੇ ਵਿੱਚ 6668 ਰੁਪਏ ਆ ਜਾਏਗੀ। ਇਹਦਾ ਮਤਲਬ ਕਿ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਕਿ ਇੱਥੋਂ ਦੀ ਕਿਸਾਨੀ ਦਾ ਲੱਕ ਕਿਵੇਂ ਤੋੜਿਆ ਜਾ ਸਕੇ। ਮੈਂ ਇੱਕ ਚੀਜ਼ ਦੱਸ ਦੇਣੀ ਚਾਹੁੰਦਾ ਕਿ ਜਿਸ ਸਟੇਟ ਨੇ ਪੂਰੇ ਹਿੰਦੁਸਤਾਨ ਨੂੰ ਆਤਮ ਨਿਰਭਰ ਕੀਤਾ, ਅੰਨਦਾਤਾ ਜਿਹਨੂੰ ਕਿਹਾ ਗਿਆ ਸੀ, ਅੱਜ ਉਸ ਅੰਨਦਾਤਾ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਕੋਈ ਕੱਲ੍ਹ ਤੱਕ ਇਹ ਵੀ ਕਹਿ ਸਕਦਾ ਜੀ MSP ਜਾਰੀ ਰਹੇਗੀ, ਕੋਈ MSP ਤੋਂ ਥੱਲੇ ਨਹੀਂ ਵਰਤੇ। ਪਰ ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਕਿ MSP ਦੇ ਜਿਹੜੇ ਪੈਰਾਮੀਟਰ ਸੀ ਉਹ ਫਿਕਸ ਕੌਣ ਕਰੇਗਾ? ਉਹ ਕੰਟਰੈਕਟਰ ਕਰੇਗਾ ਕਿ ਗਵਰਨਮੈਂਟ ਕਰੇਗਾ? ਗਵਰਨਮੈਂਟ ਕਰੇਗੀ। ਇਹਨਾਂ ਨੇ ਹੁਣ ਉਲਝਾ ਉਲਝੂ ਕੇ ਕੋਈ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ। ਠੀਕ ਹੈ, ਜਿਹੜੇ ਟ੍ਰੇਨਾਂ ਦੇ ਵਿੱਚ ਬੈਠੇ, ਰੇਲਵੇ ਟਰੈਕ ਦੇ ਉੱਪਰ ਬੈਠੇ, ਉਹਦੇ 'ਚ ਸਟੇਟ ਦਾ ਨੁਕਸਾਨ ਵੀ ਹੋ ਰਿਹਾ, ਮੇਰਾ ਆਪਣਾ ਨੁਕਸਾਨ ਹੋ ਰਿਹਾ ਕਿ ਸਾਡੇ DAP urea ਆਉਣੀ ਸੀ, ਉਹ ਜਿੰਨੀ ਚਾਹੀਦੀ ਸੀ, 25 ਨਵੰਬਰ ਤੋਂ ਜਿਹੜੀ ਤੁਹਾਡੀ ਬਿਜਾਈ ਸਟਾਰਟ ਹੋ ਜਾਣੀ ਹੈ ਅਤੇ ਉਹਦੀ ਸ਼ਾਰਟੇਜ ਆਏਗੀ। ਪਰ ਉਹਦੇ 'ਚ ਕਿਸਾਨਾਂ ਨੂੰ ਕੀ ਜਾ ਕੇ ਆਖੀਏ? ਉਹ ਤਾਂ ਕਹਿੰਦੇ ਕਿ ਸ਼ਾਰਟੇਜ ਆ ਜੇ, ਅਸੀਂ ਤਾਂ ਆਪ ਮਰੇ ਬੈਠੇ ਹਾਂ, ਜੇ ਸਾਡੀ ਫਸਲ ਦਾ ਰੇਟ ਹੀ ਨਹੀਂ ਠੀਕ ਤਰ੍ਹਾਂ ਮਿਲਣਾ ਤਾਂ ਉਹਦਾ ਅਸੀਂ ਕੀ ਕਰਾਂਗੇ? ਇਹ ਚੀਜ਼ਾਂ ਨੂੰ ਬੜਾ ਕੁਝ ਸੋਚ ਸਮਝ ਕੇ ਸਾਨੂੰ ਕਰਨਾ। ਜਦ ਜਿਹੜੇ ਬੰਦੇ ਨੂੰ ਪਤਾ ਹੀ ਕੁਛ ਨਹੀਂ, ਉਹਦਾ ਮੈਂ ਕੀ ਜਵਾਬ ਤੁਹਾਨੂੰ ਦੇਵਾਂ? ਫਰੈਂਡਲੀ ਮੈਂ ਤੁਸੀਂ ਆਪ ਹੀ ਉਹਨਾਂ ਨੂੰ ਪੁੱਛ ਲਓ ਕਿ ਸਰਦਾਰ ਸਾਹਿਬ, ਪਿਤਾ ਜੀ ਤੁਹਾਡੇ ਕਹਿੰਦੇ ਕਿ ਬਿੱਲ ਬਹੁਤ ਵਧੀਆ ਨੇ, ਤੁਸੀਂ ਪਾਰਲੀਮੈਂਟ ਵਿੱਚ ਬੋਲੇ ਨਹੀਂ, ਤੁਸੀਂ ਕੋਈ ਇਹੋ ਜਿਹੀ ਨਹੀਂ ਗੱਲ ਕੀਤੀ। ਫਰੈਂਡਲੀ ਮੈਚ ਹੋਏ ਤੇ ਉਹ ਫਰੈਂਡਲੀ ਮੈਚ ਦਾ ਜਵਾਬ ਦੇਣ, ਚੁੱਗ ਦਾ ਦੇ ਦੇਣ, ਪੁਰੀ ਸਾਹਿਬ ਦਾ ਦੇ ਦੇਣ, ਜਿਹੜੇ ਬੋਲ ਕੇ ਗਏ ਨੇ ਕਿ ਇਹਨਾਂ ਨੇ ਅੰਦਰ ਕੋਈ ਗੱਲ ਹੀ ਕਦੀ ਨਹੀਂ ਕੀਤੀ। ਤੇ ਫਰੈਂਡਲੀ ਮੈਚ ਅਸੀਂ ਠੋਕ ਕੇ ਜੇ ਹੁਣ ਸਹੀ ਉਹਨਾਂ ਧਰਨੇ ਦੇ ਕੇ ਹਟੇ ਹਾਂ। ਅਸੀਂ ਆਪਣੀ ਅਸੈਂਬਲੀ 'ਚ ਪਾਸ ਕਰ ਦਿੱਤਾ ਕਿ ਅਸੀਂ ਮੰਨਦੇ ਨਹੀਂ, ਦੁਬਾਰਾ ਅਸੀਂ ਫਿਰ ਅਸੈਂਬਲੀ ਰੱਖਣ ਲਈ ਜਾ ਰਹੇ ਹਾਂ। ਤੇ ਇਹਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੂੰ ਦੱਸ ਦੇ ਕਿ ਫਰੈਂਡਲੀ ਕਿਹੜਾ ਫਰੈਂਡਲੀ। ਤੇ ਇਹਨਾਂ ਦਾ ਇੱਕ ਮੈਂ ਚੀਜ਼ ਤੁਹਾਨੂੰ ਦੱਸਦਾ ਕਿ 2-3 ਮਹੀਨਿਆਂ ਬਾਅਦ ਇਹ ਫੇਰ ਇਕੱਠੇ ਹੋਣਗੇ। ਇਹਨਾਂ ਨੇ ਆਪ ਹੀ ਬੀਜੇਪੀ ਨੇ ਇਹਨਾਂ ਨੂੰ ਕੱਢਿਆ ਕਿ ਤੁਸੀਂ ਜਾ ਕੇ ਤਾਰਪੀਡੋ ਕਰੋ, ਇਸ ਐਜੀਟੇਸ਼ਨ ਨੂੰ ਪੰਜਾਬ 'ਚ ਫੇਲ ਕਰਨ ਦੀ ਕੋਸ਼ਿਸ਼ ਕਰੋ। ਮੈਂ ਖਹਿਰਾ ਤੇ ਜਾਂ ਸਿੱਧੂ ਆਪਸ ਵਿੱਚ ਗੱਲ ਕਰਦੇ ਹੋਣੇ, ਮੇਰੇ ਉਹਨਾਂ ਨਾਲ ਕੋਈ ਇਹੋ ਜਿਹੀ ਗੱਲ ਤੇ ਗੱਲ ਨਹੀਂ ਹੋਈ ਟੌਪਿਕ।
ਦੱਸ ਦਈਏ ਕਿ ਕਾਂਗਰਸ ਦੇ ਸਾਬਕਾ ਕੌਮੀ ਪ੍ਰਧਾਨ ਰਾਹੁਲ ਗਾਂਧੀ ਦੀ ਪੰਜਾਬ ਫੇਰੀ ਦੌਰਾਨ ਨਵਜੋਤ ਸਿੱਧੂ ਅਤੇ ਸੁਖਜਿੰਦਰ ਰੰਧਾਵਾ ਵਿਚਕਾਰ ਹੋਈ ਤਕਰਾਰ ਜੱਗ ਜ਼ਾਹਰ ਹੋ ਗਈ ਸੀ, ਜਿਸ ਦੀ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਹੈ। ਸਟੇਜ ਤੇ ਰੰਧਾਵਾ ਵੱਲੋਂ ਇੱਕ ਪਰਚੀ ਜ਼ਰੀਏ ਸਿੱਧੂ ਨੂੰ ਬੋਲਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਮਗਰੋਂ ਸਿੱਧੂ ਨੇ ਰੰਧਾਵਾ ਨੂੰ ਅੱਗੋਂ ਝਿੜਕ ਦਿੱਤਾ। ਸ਼ਾਇਦ ਇਸੇ ਗੱਲ ਦੀ ਭੜਾਸ ਰੰਧਾਵਾ ਹੁਣ ਕੱਢ ਰਹੇ ਨੇ। ਖੈਰ, ਹੁਣ ਦੇਖਣਾ ਹੋਵੇਗਾ ਕਿ ਪਾਰਟੀ ਇਸ ਤੇ ਕੀ ਰਿਐਕਸ਼ਨ ਕਰਦੀ ਹੈ।
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।